ਇੱਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਬਹੁਤ ਮਿਹਨਤੀ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ ਪਤੀ ਪਤਨੀ ਆਪ, ਅੱਗੋਂ ਉਹਨਾਂ ਦੇ ਤਿੰਨ ਬੱਚੇ, ਦੋ ਪੁੱਤਰ ਅਤੇ ਇੱਕ ਧੀ। ਕਹਿੰਦੇ ਉਹ ਪਤੀ ਪਤਨੀ ਬਹੁਤ ਮਿਹਨਤੀ ਸਨ, ਹੱਥੀਂ ਕਿਰਤ ਕਰਨ ਵਾਲੇ। ਰੋਜ਼ ਸਵੇਰੇ ਉੱਠਣਾ, ਰੱਬ ਦਾ ਨਾਮ ਲੈਣਾ, ਫਿਰ ਜੋ ਪੁਰਖਾਂ ਵੱਲੋਂ ਮਿਲੀ ਜ਼ਮੀਨ ਸੀ ਉਹਦੇ ਵਿੱਚ ਖੇਤੀ ਕਰਨੀ। ਕਹਿੰਦੇ ਦੋਵੇਂ ਜਾਣੇ ਦਿਨ ਰਾਤ ਆਪਣੇ ਖੇਤਾਂ ਦੇ ਵਿੱਚ, ਆਪਣੀ ਜ਼ਮੀਨ ਵਿੱਚ ਖੇਤੀ ਕਰਦੇ। ਉਹਨਾਂ ਦੇ ਘਰ ਦਾ ਗੁਜ਼ਾਰਾ ਬਹੁਤ ਸੋਹਣਾ ਚੱਲ ਰਿਹਾ ਸੀ। ਉਹਨਾਂ ਨੇ ਆਪਣੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਤੇ ਬੱਚੇ ਵੀ ਉਹਨਾਂ ਵੱਲ ਦੇਖ ਦੇਖ ਕੇ ਉਹਨਾਂ ਵਰਗੇ ਹੀ ਬਣ ਗਏ। ਭਾਵ ਕਿ ਬੱਚੇ ਵੀ ਬੜੇ ਮਿਹਨਤੀ, ਬੜੇ ਸਮਝਦਾਰ, ਬੜੇ ਸਿਆਣੇ। ਉਹਨਾਂ ਨੇ ਵੀ ਆਪਣੇ ਮਾਂ-ਬਾਪ ਦੇ ਬਣਾਏ ਹੋਏ ਨਕਸ਼ੇ ਕਦਮਾਂ ਦੇ ਉੱਤੇ ਚੱਲਣਾ ਸ਼ੁਰੂ ਕਰ ਦਿੱਤਾ। ਰੋਜ਼ ਸਵੇਰੇ ਉੱਠਣਾ, ਰੱਬ ਦਾ ਨਾਮ ਜਪਣਾ, ਫਿਰ ਖੇਤਾਂ ਵਿੱਚ ਜਾ ਕੇ ਕੰਮਕਾਰ ਕਰਨਾ, ਸਾਰੇ ਆਪਣੇ ਕੰਮ ਆਪਣੇ ਹੱਥੀਂ ਕਰਨੇ। ਕਹਿੰਦੇ ਹੁਣ ਪਹਿਲਾਂ ਚਾਰ ਹੱਥ ਕੰਮ ਕਰਨ ਵਾਲੇ ਸੀ, ਜਦੋਂ ਬੱਚੇ ਜਵਾਨ ਹੋਏ ਤਾਂ ਬੱਚਿਆਂ ਨੇ ਵੀ ਕੰਮ ਦੇ ਵਿੱਚ ਪੂਰਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਤਾਂ ਕਹਿੰਦੇ ਦੇਖਦੇ ਹੀ ਦੇਖਦਿਆਂ ਅੱਜ ਹੋਰ ਕੱਲ੍ਹ ਹੋਰ ਇਹਨਾਂ ਦੀ ਤਰੱਕੀ ਦਿਨੋਂ ਦਿਨ ਵੱਧਦੀ ਗਈ। ਪੁਰਖਾਂ ਵੱਲੋਂ ਮਿਲੀ ਜ਼ਮੀਨ ਨੂੰ ਇਹਨਾਂ ਨੇ ਕਈ ਗੁਣਾ ਵਧਾ ਲਿਆ, ਪਿੰਡ ਦੇ ਅਮੀਰ ਬੰਦਿਆਂ ਦੇ ਵਿੱਚ ਸ਼ਾਮਲ ਹੋ ਗਏ। ਕਹਿੰਦੇ ਉਹ ਪਤੀ ਪਤਨੀ ਦੋਵੇਂ ਹੀ ਬੜੇ ਖੁਸ਼ ਰਹਿੰਦੇ ਸਨ। ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਕਿ ਪਰਮਾਤਮਾ ਤੁਹਾਡਾ ਸ਼ੁਕਰ ਆ ਕਿ ਤੁਸੀਂ ਸਾਨੂੰ ਇਹ ਸਭ ਕੁਝ ਦਿੱਤਾ, ਸੋਹਣੀ ਔਲਾਦ ਦਿੱਤੀ ਆ, ਔਲਾਦ ਨੂੰ ਚੰਗੀ ਮੱਤ ਬੁੱਧ ਬਖਸ਼ੀ ਆ, ਇਹਦੇ ਲਈ ਆਪ ਜੀ ਦਾ ਸ਼ੁਕਰ ਆ, ਧੰਨਵਾਦ ਆ। ਕਹਿੰਦੇ ਮਾਂ-ਬਾਪ ਨੇ ਬੜੇ ਹੀ ਖੁਸ਼ ਰਹਿਣਾ। ਜਦੋਂ ਪਤਾ ਲੱਗ ਗਿਆ ਕਿ ਬੱਚੇ ਜ਼ਿੰਮੇਵਾਰ ਹੋ ਗਏ ਨੇ, ਆਪੋ ਆਪਣੀ ਜ਼ਿੰਮੇਵਾਰੀ ਚੁੱਕ ਸਕਦੇ ਆ, ਤਾਂ ਕਹਿੰਦੇ ਉਹਨਾਂ ਨੇ ਯੋਗ ਸਮਝਦਾਰ ਕੁੜੀਆਂ ਦੇਖ ਕੇ ਉਹਨਾਂ ਦੇ ਵਿਆਹ ਕਰ ਦਿੱਤੇ। ਹੁਣ ਘਰ ਦੇ ਵਿੱਚ ਦੋ ਨੌਹਾਂ ਆਈਆਂ, ਉਹ ਦੋਵੇਂ ਨੌਹਾਂ ਆ ਕੇ ਪਰਿਵਾਰ ਦੇ ਵਿੱਚ ਰਚ ਮਿਚ ਗਈਆਂ। ਹੁਣ ਤਾਂ ਇਹਨਾਂ ਦੀ ਖੁਸ਼ੀ ਹੋਰ ਵੀ ਦੂਣ ਸਵਾਈ ਹੋ ਗਈ ਕਿ ਚਲੋ ਸਾਡੇ ਘਰ ਦੇ ਵਿੱਚ ਕੋਈ ਕਲਾ ਕਲੇਸ਼ ਨਹੀਂ ਆ, ਬੜਾ ਹੀ ਪਿਆਰ ਦੇ ਨਾਲ ਦੋਵੇਂ ਭਰਾ ਰਹਿੰਦੇ ਨੇ। ਕਹਿੰਦੇ ਇੱਕ ਦਿਨ ਪਤੀ ਪਤਨੀ ਦੋਵਾਂ ਨੇ ਬੈਠ ਕੇ ਸਲਾਹ ਕੀਤੀ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਸਭ ਕੁਝ ਠੀਕ ਠਾਕ ਚੱਲ ਰਿਹਾ ਹੈ, ਪਰਮਾਤਮਾ ਦਾ ਦਿੱਤਾ ਆਪਣੇ ਕੋਲ ਸਭ ਕੁਝ ਆ, ਧੀਆਂ ਪੁੱਤਰ ਨੇ, ਅੱਗੇ ਨੌਵਾਂ ਵੀ ਵਧੀਆ ਸਾਨੂੰ ਸੰਸਕਾਰੀ ਮਿਲ ਗਈਆਂ ਨੇ ਅਤੇ ਸਾਡੇ ਬੱਚੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਚੁੱਕਣ ਦੇ ਯੋਗ ਨੇ, ਤਾਂ ਕਿਉਂ ਨਾ ਆਪਾਂ ਜਿਉਂਦੇ ਜੀ ਇਹਨਾਂ ਨੂੰ ਇਹਨਾਂ ਦੀਆਂ ਸਾਰੀਆਂ ਚੀਜ਼ਾਂ ਬਰਾਬਰ ਹਿੱਸਿਆਂ ਦੇ ਵਿੱਚ ਵੰਡ ਕੇ ਦੇ ਦਈਏ, ਤਾਂ ਜੋ ਇਹ ਆਪਣੀ ਆਪਣੀ ਘਰ ਗ੍ਰਸਤੀ ਸੰਭਾਲ ਲੈਣ, ਕਿਉਂਕਿ ਅੱਗੇ ਇਹਨਾਂ ਦੇ ਵੀ ਬੱਚੇ ਹੋਣੇ ਆ, ਫਿਰ ਇਹ ਆਪੋ ਆਪਣੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਨੂੰ ਚਲਾ ਸਕਣ। ਕਿਤੇ ਇਹ ਨਾ ਹੋਵੇ ਕਿ ਆਪਣੇ ਜਾਣ ਪਿੱਛੋਂ ਇਹਨਾਂ ਦੇ ਪਿਆਰ ਦੇ ਵਿੱਚ ਕੋਈ ਫਿੱਕ ਪੈ ਜਾਵੇ, ਕਿਤੇ ਜ਼ਮੀਨ ਜਾਇਦਾਦ ਨੂੰ ਲੈ ਕੇ ਇਹਨਾਂ ਦੇ ਵਿੱਚ ਲੜਾਈ ਝਗੜਾ ਨਾ ਹੋ ਜਾਵੇ। ਇਸ ਕਰਕੇ ਆਪਾਂ ਜਿਉਂਦੇ ਜੀ ਹੀ ਇਹਨਾਂ ਨੂੰ ਸਾਰੀਆਂ ਚੀਜ਼ਾਂ ਬਰਾਬਰ ਵੰਡ ਕੇ ਦੇ ਦਿੰਦੇ ਹਾਂ। ਕਹਿੰਦੇ ਦੋਵਾਂ ਨੇ ਸਲਾਹ ਕੀਤੀ, ਦੋਵਾਂ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਆਪਣੇ ਫੈਸਲੇ ਬਾਰੇ ਦੱਸਿਆ ਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਹੁਣ ਆਪੋ ਆਪਣੀ ਘਰ ਗ੍ਰਸਤੀ ਨੂੰ ਸੰਭਾਲੋ, ਜੋ ਵੀ ਤੁਹਾਡੀ ਜ਼ਮੀਨ ਜਾਇਦਾਦ ਆ, ਪੈਸਾ ਏ, ਹਰ ਇੱਕ ਚੀਜ਼ ਤੁਹਾਨੂੰ ਬਰਾਬਰ ਹਿੱਸਿਆਂ ਦੇ ਵਿੱਚ ਵੰਡ ਕੇ ਦਿੱਤੀ ਜਾਵੇਗੀ।
ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਘਰ ਵੀ ਉਹਨਾਂ ਦੇ ਕੋਲ ਦੋ ਸਨ। ਕਹਿੰਦੇ ਇੱਕ ਇੱਕ ਘਰ ਦੇਵਾਂਗੇ। ਪਹਿਲਾਂ ਤਾਂ ਬੱਚਿਆਂ ਨੇ ਅਲੱਗ ਹੋਣ ਤੋਂ ਮਨਾ ਕੀਤਾ, ਪਰ ਜਦੋਂ ਮਾਂ-ਬਾਪ ਨੇ ਸਾਰੀ ਗੱਲਬਾਤ ਸਮਝਾਈ ਕਿ ਅਸੀਂ ਇਹ ਤੁਹਾਡੀ ਭਲਾਈ ਦੇ ਲਈ ਕਰ ਰਹੇ ਹਾਂ ਤਾਂ ਜੋ ਤੁਹਾਡਾ ਪਿਆਰ ਬਣਿਆ ਰਵੇ, ਤਾਂ ਕਹਿੰਦੇ ਬੱਚਿਆਂ ਨੇ ਵੀ ਹਾਂ ਕਰ ਦਿੱਤੀ। ਪੁੱਤਰ ਕਹਿਣ ਲੱਗੇ ਵੀ ਚਲੋ ਠੀਕ ਆ, ਜ਼ਮੀਨਾਂ ਜਾਇਦਾਦਾਂ ਦੇ ਵਿੱਚ ਹੀ ਬਟਵਾਰਾ ਹੋਣਾ ਹੈ, ਰਹਿਣਾ ਤਾਂ ਆਪਾਂ ਕੋਲ ਕੋਲ ਹੀ ਆ। ਕਹਿੰਦੇ ਜਦੋਂ ਮਾਂ-ਬਾਪ ਨੇ ਸਾਰੀ ਜ਼ਮੀਨ ਜਾਇਦਾਦ ਪੈਸਾ ਵੰਡ ਕੇ ਦਿੱਤਾ, ਉਸ ਦਿਨ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਕੋਲ ਇੰਨੀ ਜ਼ਮੀਨ ਜਾਇਦਾਦ ਆ। ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਸਾਡੇ ਮਾਂ-ਬਾਪ ਨੇ ਸਾਡੇ ਲਈ ਕਿੰਨਾ ਕੁਝ ਬਣਾਇਆ। ਕਹਿੰਦੇ ਉਹ ਪੁੱਤਰ ਆਪਣੇ ਪਿਤਾ ਜੀ ਨੂੰ ਕਹਿਣ ਲੱਗੇ ਕਿ ਪਿਤਾ ਜੀ, ਤੁਸੀਂ ਸਾਡੇ ਲਈ ਕਿੰਨਾ ਕੁਝ ਕੀਤਾ, ਤੁਸੀਂ ਸਾਡੇ ਲਈ ਕਿੰਨਾ ਕੁਝ ਬਣਾਇਆ ਹੈ। ਤਾਂ ਪਿਤਾ ਜੀ ਨੇ ਕਿਹਾ ਕਿ ਨਹੀਂ ਪੁੱਤਰ, ਇਹ ਮੈਂ ਨਹੀਂ ਬਣਾਇਆ, ਇਹ ਤੁਹਾਡੀ ਹੀ ਮਿਹਨਤ ਆ। ਜਦੋਂ ਮੈਂ ਖੇਤੀ ਕਰਦਾ ਸਾਂ ਤਾਂ ਮੈਂ ਤਾਂ ਤੁਹਾਡਾ ਪਾਲਣ ਪੋਸ਼ਣ, ਪੜ੍ਹਾਈ ਲਿਖਾਈ ਹੀ ਬੜੀ ਮੁਸ਼ਕਲ ਦੇ ਨਾਲ ਕਰ ਪਾਇਆ। ਜਦੋਂ ਦੇ ਤੁਸੀਂ ਮੇਰੇ ਨਾਲ ਕੰਮਕਾਰ ਕਰਾਉਣਾ ਸ਼ੁਰੂ ਕੀਤਾ ਏ, ਉਦੋਂ ਦਾ ਹੀ ਆਪਣਾ ਕਾਰੋਬਾਰ ਇੰਨਾ ਵਧਿਆ ਏ। ਇਹ ਸਭ ਕੁਝ ਤੁਹਾਡੀ ਹੀ ਮਿਹਨਤ ਦਾ ਫਲ ਆ ਅਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਅੱਗੇ ਵੀ ਇਸੇ ਤਰ੍ਹਾਂ ਮਿਹਨਤ ਕਰੋ, ਵਧੋ ਫੁੱਲੋ। ਕਹਿੰਦੇ ਹੁਣ ਜਦੋਂ ਦੋਵਾਂ ਨੂੰ ਬਰਾਬਰ ਹਿੱਸਿਆਂ ਦੇ ਵਿੱਚ ਜ਼ਮੀਨ ਜਾਇਦਾਦ ਪੈਸਾ ਵੰਡ ਕੇ ਦੇ ਦਿੱਤਾ ਅਤੇ ਅਲੱਗ-ਅਲੱਗ ਘਰ ਦੇ ਦਿੱਤਾ, ਕਿਹਾ ਕਿ ਹੁਣ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹਾਂ, ਅਸੀਂ ਤੀਰਥ ਯਾਤਰਾ ਤੇ ਜਾਣਾ ਚਾਹੁੰਦੇ ਹਾਂ। ਕਹਿੰਦੇ ਆਪਣੇ ਬੱਚਿਆਂ ਨੂੰ ਸਾਰੀਆਂ ਚੀਜ਼ਾਂ ਵੰਡ ਕੇ ਇੱਕ ਇੱਕ ਨਾਲ ਪਰਚੀ ਦਿੱਤੀ ਤੇ ਉਹ ਪਰਚੀ ਦੇ ਦੇ ਕੇ ਕਿਹਾ ਕਿ ਪੁੱਤਰ, ਇਹ ਪਰਚੀ ਦੇ ਉੱਤੇ ਆਪਣੀ ਕਾਮਯਾਬੀ, ਆਪਣੀ ਸਫਲਤਾ ਦਾ ਮੰਤਰ ਆ, ਇਹਨੂੰ ਤੁਸੀਂ ਰੋਜ਼ ਸਵੇਰੇ ਉੱਠ ਕੇ ਪੜ੍ਹਿਆ ਕਰਿਓ ਤਾਂ ਜੋ ਇਹ ਭੁੱਲ ਨਾ ਜਾਓ ਕਿ ਆਪਾਂ ਇਹ ਕਾਮਯਾਬੀ ਕਿੰਜ ਹਾਸਲ ਕੀਤੀ ਆ ਅਤੇ ਇਹ ਕਾਮਯਾਬੀ ਤਰੱਕੀ ਅੱਗੇ ਵੀ ਕਿੰਜ ਜਾਰੀ ਰਹਿ ਸਕਦੀ ਆ। ਇਸ ਕਰਕੇ ਤੁਸੀਂ ਰੋਜ਼ਾਨਾ ਹੀ ਇਹ ਪਰਚੀ ਨੂੰ ਖੋਲ੍ਹ ਕੇ ਪੜ੍ਹ ਲਿਆ ਕਰਿਓ। ਕਹਿੰਦੇ ਦੋਵਾਂ ਪੁੱਤਰਾਂ ਨੇ ਉਹ ਪਰਚੀਆਂ ਫੜ ਲਈਆਂ। ਕਹਿੰਦੇ ਮਾਂ-ਬਾਪ ਤੀਰਥ ਯਾਤਰਾ ਤੇ ਚਲੇ ਗਏ। ਹੁਣ ਇਹ ਦੋਵੇਂ ਅਲੱਗ-ਅਲੱਗ ਘਰਾਂ ਦੇ ਵਿੱਚ ਰਹਿ ਰਹੇ ਨੇ। ਵੱਡਾ ਨੌ ਪੁੱਤ ਉਹ ਤਾਂ ਰੋਜ਼ ਆਪਣੇ ਮਾਤਾ-ਪਿਤਾ ਦੇ ਕਹਿਣ ਦੇ ਅਨੁਸਾਰ ਆਪਣੇ ਮਾਤਾ-ਪਿਤਾ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਪੜ੍ਹਦੇ ਨੇ ਅਤੇ ਆਪਣੇ ਮਾਤਾ-ਪਿਤਾ ਦੀਆਂ ਦਿੱਤੀਆਂ ਸਿੱਖਿਆਵਾਂ ਦੇ ਅਨੁਸਾਰ ਹੀ ਚੱਲ ਰਹੇ ਨੇ। ਪਰ ਕਹਿੰਦੇ ਇੱਧਰ ਜਿਹੜਾ ਛੋਟਾ ਨੌ ਪੁੱਤਰ ਸੀ ਨਾ, ਉਹਨਾਂ ਦੇ ਕਿੰਨੇ ਦਿਨ ਤਾਂ ਇਸੇ ਖੁਸ਼ੀ ਦੇ ਵਿੱਚ ਹੀ ਬੀਤ ਗਏ ਵੀ ਅਸੀਂ ਇੰਨੇ ਅਮੀਰ ਹਾਂ, ਸਾਡੇ ਕੋਲ ਇੰਨੀ ਧਨ ਦੌਲਤ ਸੀ, ਸਾਨੂੰ ਪਤਾ ਹੀ ਨਹੀਂ ਸੀ। ਕਹਿੰਦੇ ਉਹਨਾਂ ਨੇ ਆਪਣੇ ਜੋ ਰਿਸ਼ਤੇਦਾਰ ਦੋਸਤ ਮਿੱਤਰਾਂ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਤਾਂ ਇੰਨੇ ਅਮੀਰ ਹਾਂ, ਸਾਡੇ ਮਾਂ-ਬਾਪ ਨੇ ਤਾਂ ਇੰਨਾ ਕੁਝ ਬਣਾਇਆ ਸੀ, ਸਾਨੂੰ ਦੱਸਿਆ ਹੀ ਨਹੀਂ ਸੀ, ਸਾਨੂੰ ਤਾਂ ਹੁਣ ਪਤਾ ਲੱਗਾ। ਕਹਿੰਦੇ ਫਿਰ ਜਿੰਨੇ ਲੋਕਾਂ ਨੂੰ ਇਹਨਾਂ ਨੇ ਆਪਣੇ ਪੈਸੇ ਬਾਰੇ, ਧਨ ਦੌਲਤ ਬਾਰੇ ਦੱਸਿਆ, ਓਨੇ ਲੋਕਾਂ ਨੇ ਇਹਨਾਂ ਨੂੰ ਵੰਨ ਸੁਵੰਨੀਆਂ ਸਲਾਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ।
ਕਿ ਜੇਕਰ ਤੁਹਾਡੇ ਕੋਲ ਇੰਨਾ ਧਨ ਦੌਲਤ ਆ, ਇੰਨਾ ਪੈਸਾ ਏ, ਤਾਂ ਤੁਹਾਨੂੰ ਕੰਮ ਕਰਨ ਦੀ ਕੀ ਲੋੜ ਆ? ਨੌਕਰ ਚਾਕਰ ਰੱਖੋ, ਪੂਰੇ ਐਸ਼ ਆਰਾਮ ਦੀ ਜ਼ਿੰਦਗੀ ਜਿਓ। ਨਾਲੇ ਤੁਸੀਂ ਪਿੰਡ ਵਿੱਚ ਰਹਿ ਕੇ ਕੀ ਕਰਨਾ, ਤੁਸੀਂ ਕਿਸੇ ਵੱਡੇ ਸ਼ਹਿਰ ਦੇ ਵਿੱਚ ਜਾਓ, ਉੱਥੇ ਕੋਈ ਆਪਣਾ ਬਿਜ਼ਨਸ ਸ਼ੁਰੂ ਕਰੋ। ਕਹਿੰਦੇ ਜਦੋਂ ਰੋਜ਼ ਹੀ ਇੱਦਾਂ ਦੀਆਂ ਨਵੀਆਂ-ਨਵੀਆਂ ਸਲਾਹਾਂ ਇਹਨਾਂ ਨੂੰ ਮਿਲਣ ਲੱਗੀਆਂ ਤਾਂ ਇਹਨਾਂ ਦਾ ਮਨ ਬਦਲਣਾ ਸ਼ੁਰੂ ਹੋ ਗਿਆ। ਇਹਨਾਂ ਨੂੰ ਵੀ ਲੱਗਿਆ ਵੀ ਲੋਕ ਤਾਂ ਸੱਚ ਕਹਿ ਰਹੇ ਆ, ਸਾਡੇ ਕੋਲ ਇੰਨੀ ਜ਼ਮੀਨ ਜਾਇਦਾਦ ਆ, ਇੰਨਾ ਪੈਸਾ ਏ, ਸਾਨੂੰ ਕੰਮ ਕਰਨ ਦੀ ਕੀ ਲੋੜ, ਅਸੀਂ ਇੱਥੇ ਰਹਿ ਕੇ ਕੀ ਕਰਨਾ, ਕਿਉਂ ਨਾ ਅਸੀਂ ਵੀ ਸ਼ਹਿਰ ਦੇ ਵਿੱਚ ਰਹੀਏ, ਐਸ਼ ਆਰਾਮ ਦੀ ਜ਼ਿੰਦਗੀ ਜੀਈਏ, ਉੱਥੇ ਜਾ ਕੇ ਕੋਈ ਆਪਣਾ ਬਿਜ਼ਨਸ ਸ਼ੁਰੂ ਕਰ ਲੈਂਦੇ ਹਾਂ, ਕੋਈ ਕੰਮ ਧੰਦਾ ਸ਼ੁਰੂ ਕਰ ਲੈਂਦੇ ਹਾਂ, ਉਹ ਕੰਮ ਨੂੰ ਕਰਨ ਦੇ ਲਈ ਨੌਕਰ ਰੱਖ ਲਵਾਂਗੇ ਅਤੇ ਅਸੀਂ ਆਪ ਹੁਣ ਪੂਰੀ ਐਸ਼ ਆਰਾਮ ਦੀ ਜ਼ਿੰਦਗੀ ਜੀਵਾਂਗੇ। ਕਹਿੰਦੇ ਇਹੀ ਸੋਚ ਸੋਚ ਕੇ ਉਹਨਾਂ ਨੇ ਆਪਣਾ ਪਿੰਡ, ਆਪਣਾ ਘਰ-ਬਾਰ, ਜ਼ਮੀਨ ਜਾਇਦਾਦ ਛੱਡਣ ਦਾ ਫੈਸਲਾ ਕਰ ਲਿਆ। ਵੱਡੇ ਭਰਾ ਨੇ ਬਹੁਤ ਸਮਝਾਇਆ ਕਿ ਭਰਾ, ਤੂੰ ਜੋ ਵੀ ਕਰਨਾ ਚਾਹੁੰਦਾ ਹੈ ਨਾ, ਇੱਥੇ ਰਹਿ ਕੇ ਕਰ ਸਕਦਾ ਹੈ, ਕਿਉਂਕਿ ਮਿਹਨਤੀ ਬੰਦਾ ਜਿੱਥੇ ਵੀ ਜਾਵੇ, ਉਹ ਪਿੰਡ ਵਿੱਚ ਰਵੇ, ਸ਼ਹਿਰ ਵਿੱਚ ਰਵੇ, ਉਹ ਹਰ ਥਾਂ ਤੇ ਸਫਲ ਹੁੰਦਾ ਹੈ, ਸਫਲਤਾ ਉਹਦੇ ਕਦਮ ਚੁੰਮਦੀ ਆ। ਜੇ ਤੂੰ ਕੋਈ ਵੀ ਨਵਾਂ ਕੰਮ ਕਰਨਾ ਸ਼ੁਰੂ ਕਰਨਾ ਚਾਹੁੰਦਾ ਹੈ ਨਾ, ਤਾਂ ਤੂੰ ਇੱਥੋਂ ਵੀ ਕਰ ਸਕਦਾ ਹੈ। ਪਰ ਭਰਾ ਨੇ ਵੱਖ-ਵੱਖ ਤਰ੍ਹਾਂ ਦੀਆਂ ਦਲੀਲਾਂ ਦੱਸੀਆਂ ਅਤੇ ਇਹੀ ਦਲੀਲ ਦਿੱਤੀ ਕਿ ਭਰਾ, ਉਹੀ ਤਾਂ ਗੱਲ ਮੈਂ ਤੁਹਾਨੂੰ ਕਹਿ ਰਿਹਾ ਕਿ ਮਿਹਨਤੀ ਬੰਦਾ ਜਿੱਥੇ ਵੀ ਜਾਵੇਗਾ ਉਹ ਹਮੇਸ਼ਾ ਸਫਲ ਹੁੰਦਾ ਹੈ। ਇਸ ਕਰਕੇ ਤੁਸੀਂ ਮੇਰੀ ਫਿਕਰ ਨਾ ਕਰੋ, ਦੇਖਣਾ ਮੈਂ ਇਹਦੋਂ ਵੀ ਜ਼ਿਆਦਾ ਧਨ ਦੌਲਤ ਕਮਾਵਾਂਗਾ। ਤੇ ਕਹਿੰਦੇ ਵੱਡੇ ਭਰਾ ਨੇ ਵੀ ਮਨ ਵਿੱਚ ਇਹ ਸੋਚਿਆ ਵੀ ਚਲੋ ਇਹਨੇ ਕੋਈ ਚੰਗੀ ਸੋਚ ਸੋਚੀ ਹੋਵੇਗੀ, ਜੇ ਕੋਈ ਇਹ ਕੰਮ ਸਾਡੇ ਨਾਲੋਂ ਵੱਖਰਾ ਕਰਨਾ ਚਾਹੁੰਦਾ ਹੈ ਤਾਂ ਕਰਨਾ ਚਾਹੀਦਾ ਹੈ। ਕਹਿੰਦੇ ਭਰਾ ਨੇ ਵੀ ਇਜਾਜ਼ਤ ਦੇ ਦਿੱਤੀ ਵੀ ਚੱਲ ਠੀਕ ਹੈ, ਜੇ ਤੂੰ ਪਿੰਡ ਛੱਡ ਕੇ ਕਿਤੇ ਹੋਰ ਜਾਣਾ ਚਾਹੁੰਦਾ ਹੈ ਤਾਂ ਜਾ, ਉੱਥੇ ਜਾ ਕੇ ਆਪਣੀ ਮਿਹਨਤ ਕਰ, ਵੱਧ ਫੁੱਲ, ਆਪਣਾ ਕਾਰੋਬਾਰ ਹੋਰ ਅੱਗੇ ਵਧਾ। ਕਹਿੰਦੇ ਬਸ ਉਸ ਦਿਨ ਤੋਂ ਉਹਨੇ ਪਿੰਡ ਛੱਡ ਦਿੱਤਾ, ਕਿਤੇ ਦੂਰ ਸ਼ਹਿਰ ਦੇ ਵਿੱਚ ਜਾ ਕੇ ਵਸ ਗਿਆ। ਹੁਣ ਸ਼ਹਿਰ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਇਹਨਾਂ ਨੇ ਆਪਣਾ ਰਹਿਣ ਸਹਿਣ ਬਦਲਿਆ। ਇਹਨਾਂ ਨੇ ਮਹਿੰਗੇ ਕੱਪੜੇ, ਮਹਿੰਗੀਆਂ ਚੀਜ਼ਾਂ ਆਪਣੇ ਘਰ ਵਿੱਚ ਲਿਆਉਣੀਆਂ ਸ਼ੁਰੂ ਕੀਤੀਆਂ, ਕਿਉਂਕਿ ਇਹਨਾਂ ਦੀ ਸੋਚ ਇਹ ਸੀ ਕਿ ਲੋਕਾਂ ਨੂੰ ਤਾਂ ਹੀ ਪਤਾ ਲੱਗੇਗਾ ਅਸੀਂ ਕਿੰਨੇ ਅਮੀਰ ਹਾਂ। ਕਹਿੰਦੇ ਕੁਝ ਪੈਸਾ ਇਹਨਾਂ ਨੇ ਇਸ ਤਰ੍ਹਾਂ ਬਰਬਾਦ ਕਰਨਾ ਸ਼ੁਰੂ ਕਰ ਦਿੱਤਾ ਅਤੇ ਕੁਝ ਪੈਸਾ ਇਹਨਾਂ ਨੇ ਕੋਈ ਨਵਾਂ ਕੰਮਕਾਰ ਸ਼ੁਰੂ ਕੀਤਾ, ਉਹਦੇ ਵਿੱਚ ਲਾ ਲਿਆ। ਫਿਰ ਉਹ ਕੰਮਕਾਰ ਸ਼ੁਰੂ ਤਾਂ ਕਰ ਲਿਆ, ਪਰ ਉਹਦੇ ਵੱਲ ਧਿਆਨ ਹੀ ਨਹੀਂ ਦਿੱਤਾ। ਆਪਣੇ ਸਾਰੇ ਕੰਮਾਂ ਕਾਰਾਂ ਦੇ ਲਈ ਇਹ ਦੂਜਿਆਂ ਤੇ ਡਿਪੈਂਡ ਹੋ ਗਏ, ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਸਾਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਆ, ਨੌਕਰ ਚਾਕਰ ਰੱਖ ਲਏ ਨੇ, ਇਹੀ ਸਾਡੇ ਸਾਰੇ ਕੰਮ ਕਰਨਗੇ। ਪਰ ਇਹ ਇਸ ਗੱਲ ਨੂੰ ਨਹੀਂ ਸੀ ਸਮਝਦੇ ਕਿ ਕੰਮ ਭਾਵੇਂ ਨੌਕਰ ਚਾਕਰ ਕਰਨ, ਪਰ ਬੰਦੇ ਨੂੰ ਆਪ ਵਿੱਚ ਹਮੇਸ਼ਾ ਸ਼ਾਮਲ ਰਹਿਣਾ ਪੈਂਦਾ ਹੈ, ਆਪ ਕੰਮਕਾਰ ਦੇਖਣੇ ਪੈਂਦੇ ਆ, ਆਪ ਕਹਿ ਕੇ ਕੰਮ ਕਰਵਾਉਣੇ ਪੈਂਦੇ ਆ। ਪਰ ਇਹ ਇਸ ਗੱਲ ਨੂੰ ਨਾ ਸਮਝੇ। ਇਹਨਾਂ ਨੂੰ ਲੱਗਾ ਕਿ ਹੁਣ ਸਾਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਆ। ਕਹਿੰਦੇ ਬਸ ਇਹਨਾਂ ਦੀ ਇਸੇ ਮਾੜੀ ਸੋਚ, ਮਾੜੀਆਂ ਆਦਤਾਂ ਕਰਕੇ ਦਿਨੋਂ ਦਿਨ ਘਾਟਾ, ਦਿਨੋਂ ਦਿਨ ਨੁਕਸਾਨ ਪੈਣਾ ਸ਼ੁਰੂ ਹੋ ਗਿਆ। ਕਹਿੰਦੇ ਉੱਧਰੋਂ ਜਦੋਂ ਮਾਤਾ ਪਿਤਾ ਤੀਰਥ ਯਾਤਰਾ ਤੋਂ ਪਿੰਡ ਵਾਪਸ ਆਏ, ਪਤਾ ਲੱਗਾ ਕਿ ਇਹ ਛੋਟਾ ਤਾਂ ਪਿੰਡ ਛੱਡ ਕੇ ਚਲਿਆ ਗਿਆ ਹੈ। ਕਹਿੰਦੇ ਉਹਨਾਂ ਨੂੰ ਬੜਾ ਹੀ ਸਦਮਾ ਲੱਗਿਆ। ਜਦ ਉਹਨਾਂ ਨੇ ਆਪਣੇ ਛੋਟੇ ਪੁੱਤਰ ਦਾ ਹਾਲ ਜਾ ਕੇ ਦੇਖਿਆ ਤਾਂ ਉਹ ਸਮਝ ਗਏ ਕਿ ਇਹ ਤਾਂ ਪਹਿਲਾਂ ਵਰਗਾ ਰਿਹਾ ਹੀ ਨਹੀਂ ਆ, ਇਹਦਾ ਤਾਂ ਸੁਭਾਅ, ਬੋਲ ਚਾਲ ਸਭ ਕੁਝ ਬਦਲ ਗਿਆ ਹੈ ਅਤੇ ਵੱਡੀ ਗੱਲ ਕਿ ਇਹ ਤਾਂ ਹੱਥੀਂ ਕੰਮ ਕਰਨਾ ਹੀ ਭੁੱਲ ਗਿਆ। ਉਹ ਪਤੀ ਪਤਨੀ ਸਮਝਦਾਰ ਸਨ, ਉਹਨਾਂ ਨੇ ਇਹੀ ਸਿੱਖਿਆ ਤਾਂ ਦਿੱਤੀ ਸੀ ਕਿ ਭਾਈ ਹੱਥੀਂ ਕਿਰਤ ਕਰਨੀ ਨਾ ਛੱਡਿਓ। ਉਹਨਾਂ ਨੇ ਬੜਾ ਸਮਝਾਉਣਾ ਚਾਹਿਆ ਕਿ ਪੁੱਤਰ ਤੁਸੀਂ ਕਿਹੜੇ ਲੀਹ ਤੇ ਤੁਰ ਪਿਆ ਹੈ, ਪਰ ਕਹਿੰਦੇ ਹੁਣ ਇਹ ਛੋਟਾ ਪੁੱਤਰ ਇਹ ਕੁਝ ਵੀ ਸਮਝਣ ਨੂੰ ਤਿਆਰ ਨਹੀਂ ਸੀ। ਉਹ ਦੋਵੇਂ ਮਾਤਾ ਪਿਤਾ ਉੱਥੋਂ ਨਿਰਾਸ਼ ਹੋ ਕੇ ਵੱਡੇ ਪੁੱਤਰ ਕੋਲ ਆ ਗਏ, ਬਿਮਾਰ ਰਹਿਣ ਲੱਗੇ, ਚਿੰਤਾ ਕਰਨ ਲੱਗੇ। ਕਹਿੰਦੇ ਸਾਲ ਕੁ ਬਾਅਦ ਉਹ ਅਕਾਲ ਚਲਾਣਾ ਕਰ ਗਏ। ਹੁਣ ਉਸ ਤੋਂ ਬਾਅਦ ਵੱਡਾ ਭਰਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ, ਛੋਟਾ ਤਾਂ ਪਹਿਲਾਂ ਹੀ ਪਿੰਡ ਵੱਲ ਮੂੰਹ ਨਹੀਂ ਸੀ ਕਰਦਾ। ਇਸ ਕਰਕੇ ਦੋ ਚਾਰ ਸਾਲ ਬਾਅਦ ਹਾਲਾਤ ਇੱਦਾਂ ਦੇ ਹੋ ਗਏ ਕਿ ਛੋਟੇ ਨੂੰ ਦਿਨੋਂ ਦਿਨ ਘਾਟਾ, ਨੁਕਸਾਨ ਅਤੇ ਵੱਡਾ ਦਿਨੋਂ ਦਿਨ ਤਰੱਕੀ ਕਰ ਰਿਹਾ ਸੀ। ਕਹਿੰਦੇ ਜਦੋਂ ਹੁਣ ਇਹ ਛੋਟੇ ਪੁੱਤਰ ਨੂੰ ਦਿਨੋਂ ਦਿਨ ਘਾਟਾ ਪਿਆ, ਬਹੁਤ ਨੁਕਸਾਨ ਹੋ ਗਿਆ, ਤਾਂ ਇੱਕ ਦਿਨ ਇਹਨਾਂ ਨੇ ਆਪਣੇ ਪਿੰਡ ਵਾਲੇ ਘਰ ਵੱਲ ਧਿਆਨ ਕਰ ਲਿਆ ਵੀ ਆਪਣੇ ਤਾਂ ਪਿੰਡ ਦੇ ਵਿੱਚ ਬਹੁਤ ਵੱਡਾ ਘਰ ਆ, ਕਿਉਂ ਨਾ ਆਪਾਂ ਉਹਨੂੰ ਵੇਚ ਕੇ ਕੋਈ ਨਵਾਂ ਕਾਰੋਬਾਰ ਸ਼ੁਰੂ ਕਰੀਏ, ਫਿਰ ਤੋਂ ਆਪਾਂ ਪਹਿਲਾਂ ਵਰਗੇ ਬਣ ਸਕਦੇ ਹਾਂ। ਕਹਿੰਦੇ ਇਹ ਪਿੰਡ ਦੇ ਵਿੱਚ ਆਪਣਾ ਪੁਰਾਣਾ ਘਰ ਵੇਚਣ ਦੇ ਲਈ ਗਏ ਤਾਂ ਜਾ ਕੇ ਕੀ ਦੇਖਦੇ ਆ ਕਿ ਵੱਡੇ ਭਰਾ ਦਾ ਕੰਮਕਾਰ ਤਾਂ ਪਹਿਲਾਂ ਨਾਲੋਂ ਵੀ ਵੱਧ ਗਿਆ, ਇਹਦੀ ਤਾਂ ਠਾਠ ਬਾਠ ਹੀ ਬਹੁਤ ਆ। ਕਹਿੰਦੇ ਇਹਨਾਂ ਨੇ ਜਾ ਕੇ ਉੱਥੇ ਕਲੇਸ਼ ਕਰਨਾ ਸ਼ੁਰੂ ਕਰ ਦਿੱਤਾ ਕਿ ਸਾਡੇ ਨਾਲ ਤਾਂ ਧੋਖਾ ਹੋਇਆ ਏ, ਸਾਡੇ ਨਾਲ ਤਾਂ ਸਾਡੇ ਮਾਂ ਪਿਓ ਨੇ ਵਿਤਕਰਾ ਕੀਤਾ ਏ, ਵੱਡੇ ਭਰਾ ਨੂੰ ਜ਼ਿਆਦਾ ਕੁਝ ਦਿੱਤਾ, ਸਾਨੂੰ ਘੱਟ ਦਿੱਤਾ, ਇਸੇ ਕਰਕੇ ਅਸੀਂ ਤਾਂ ਗਰੀਬ ਹੋ ਗਏ ਆ, ਇਹ ਇੰਨਾ ਅਮੀਰ ਹੋ ਗਿਆ। ਕਹਿੰਦੇ ਇਹਨਾਂ ਨੇ ਰੌਲਾ ਪਾ ਲਿਆ, ਪੰਚਾਇਤ ਇਕੱਠੀ ਕਰ ਲਈ। ਵੱਡੇ ਭਰਾ ਨੇ ਬਹੁਤ ਸਮਝਾਇਆ ਕਿ ਨਹੀਂ ਭਰਾਵਾ, ਆਪਾਂ ਨੂੰ ਬਰਾਬਰ ਹੀ ਚੀਜ਼ਾਂ ਵੰਡ ਕੇ ਦਿੱਤੀਆਂ ਸੀ, ਬਰਾਬਰ ਜ਼ਮੀਨ ਜਾਇਦਾਦ, ਬਰਾਬਰ ਪੈਸਾ ਵੰਡ ਕੇ ਦਿੱਤਾ ਸੀ, ਪਰ ਤੂੰ ਆਪਣੀ ਸਮਝਦਾਰੀ ਦੇ ਨਾਲ, ਆਪਣੀ ਅਕਲ ਦੇ ਨਾਲ ਚੱਲਿਆ, ਮੈਂ ਆਪਣੀ ਅਕਲ ਦੇ ਨਾਲ ਚੱਲਿਆ। ਮੇਰੀ ਅਕਲ ਮੈਨੂੰ ਵਾਧੇ ਵੱਲ ਲੈ ਗਈ, ਤੇਰੀ ਅਕਲ ਤੈਨੂੰ ਘਾਟੇ ਵੱਲ ਲੈ ਗਈ। ਇਹਦੇ ਵਿੱਚ ਮਾਂ ਪਿਓ ਦੀ ਮਿੱਟੀ ਕਿਉਂ ਪੁੱਟ ਰਿਹਾ ਹੈ? ਮਾਂ ਪਿਓ ਨੇ ਸਾਡੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਕਹਿੰਦੇ ਪਰ ਇਹ ਇਹ ਗੱਲ ਕਹਿਣੋਂ ਹਟ ਹੀ ਨਹੀਂ ਸੀ ਰਿਹਾ। ਤਾਂ ਵੱਡੇ ਭਰਾ ਨੇ ਕਿਹਾ ਵੀ ਤੂੰ ਸੱਚ ਹੀ ਕਹਿ ਰਿਹਾ ਏ, ਸਾਨੂੰ ਤੇਰੇ ਨਾਲੋਂ ਜ਼ਿਆਦਾ ਮਿਲਿਆ ਸੀ, ਸਾਡੇ ਮਾਂ ਪਿਓ ਨੇ ਸਾਨੂੰ ਤੇਰੇ ਨਾਲੋਂ ਜ਼ਿਆਦਾ ਦਿੱਤਾ ਸੀ, ਦਿੱਤਾ ਤਾਂ ਤੈਨੂੰ ਵੀ ਸੀ ਪਰ ਤੂੰ ਨਹੀਂ ਰੱਖਿਆ। ਅਸੀਂ ਮਾਂ ਬਾਪ ਵੱਲੋਂ ਮਿਲੀ ਉਸ ਚੀਜ਼ ਨੂੰ ਰੱਖਿਆ, ਉਸੇ ਚੀਜ਼ ਨੇ ਹੀ ਸਾਨੂੰ ਦਿਨੋਂ ਦਿਨ ਤਰੱਕੀ ਦਿੱਤੀ। ਤਾਂ ਛੋਟਾ ਭਰਾ ਕਹਿਣ ਲੱਗਾ, ਦੇਖਿਆ, ਮੈਂ ਕਿਹਾ ਸੀ ਨਾ ਕਿ ਸਾਡੇ ਮਾਂ ਪਿਓ ਨੇ ਹੀ ਸਾਡੇ ਨਾਲ ਵਿਤਕਰਾ ਕੀਤਾ ਹੈ, ਉਹਨਾਂ ਨੇ ਹੀ ਸਾਡੇ ਨਾਲ ਧੋਖਾ ਕੀਤਾ, ਇਸੇ ਕਰਕੇ ਅਸੀਂ ਗਰੀਬ ਹੋਏ। ਪੁੱਛਣ ਲੱਗਾ ਕਿ ਦੱਸ ਕਿਹੜੀ ਚੀਜ਼ ਆ, ਉਹਦਾ ਵੀ ਬਟਵਾਰਾ ਕਰੀਏ। ਤਾਂ ਵੱਡੇ ਭਰਾ ਨੇ ਕਿਹਾ ਕਿ ਭਰਾਵਾ, ਜਿਹੜੀ ਚੀਜ਼ ਸਾਨੂੰ ਤੇਰੇ ਨਾਲੋਂ ਜ਼ਿਆਦਾ ਮਿਲੀ ਆ ਨਾ, ਉਹ ਹੈ ਆਪਣੇ ਮਾਂ-ਬਾਪ ਦੀ ਸਿੱਖਿਆ। ਮਾਂ-ਬਾਪ ਨੇ ਸਾਨੂੰ ਸ਼ੁਰੂ ਤੋਂ ਹੱਥੀਂ ਕਿਰਤ ਕਰਨੀ ਸਿਖਾਈ ਸੀ, ਪਰ ਤੂੰ ਆਪਣੇ ਮਾਂ-ਬਾਪ ਦੀ ਉਹ ਸਿੱਖਿਆ ਨੂੰ ਭੁੱਲ ਗਿਆ। ਪਰ ਅਸੀਂ ਤਾਂ ਮਾਂ-ਬਾਪ ਦੀ ਉਹ ਦਿੱਤੀ ਹੋਈ ਸਿੱਖਿਆ ਨੂੰ ਰੋਜ਼ ਪੜ੍ਹਦੇ ਹਾਂ, ਰੋਜ਼ ਹੀ ਆਪਣੇ ਆਪ ਨੂੰ ਸਵੇਰੇ ਸਵੇਰ ਯਾਦ ਕਰਾਉਂਦੇ ਹਾਂ ਕਿ ਅਸੀਂ ਕੌਣ ਆ, ਸਾਡੇ ਮਾਂ-ਪਿਓ ਨੇ ਸਾਨੂੰ ਕੀ ਸਿੱਖਿਆ ਦਿੱਤੀਆਂ ਨੇ। ਮਾਂ-ਬਾਪ ਨੇ ਕਿਹਾ ਸੀ ਕਿ ਇਹ ਦੁੱਖ, ਰੋਗ, ਕਲੇਸ਼, ਗਰੀਬੀ, ਇਹ ਸਭ ਕੁਝ ਬੰਦੇ ਦੇ ਆਪਣੇ ਕਰਮਾਂ ਦਾ ਫਲ ਆ। ਇਹਦੇ ਲਈ ਕਦੇ ਵੀ ਦੂਜਿਆਂ ਦੇ ਉੱਤੇ ਦੋਸ਼ ਨਹੀਂ ਦੇਣਾ। ਜੇਕਰ ਮਾਂ-ਬਾਪ ਨੇ ਸਮਝਾਇਆ ਸੀ ਕਿ ਚੰਗੇ ਸਮੇਂ ਦੇ ਵਿੱਚ ਕਦੇ ਵੀ ਪੈਰ ਨਹੀਂ ਛੱਡਣੇ। ਭਾਵ ਕਿ ਕਈ ਵਾਰ ਕੁਝ ਲੋਕ ਇੱਦਾਂ ਹੀ ਕਰਦੇ ਆ ਨਾ ਕਿ ਚਾਰ ਪੈਸੇ ਆ ਜਾਣ ਤਾਂ ਬੰਦੇ ਨੂੰ ਬੰਦਾ ਨਹੀਂ ਸਮਝਦੇ, ਚਾਰ ਪੈਸੇ ਆ ਜਾਣ ਤਾਂ ਉਹ ਆਪਣਾ ਰਹਿਣ ਸਹਿਣ ਇੱਕਦਮ ਬਦਲ ਲੈਂਦੇ ਆ, ਫਾਲਤੂ ਦਾ ਪੈਸਾ ਖਰਚਣਾ ਸ਼ੁਰੂ ਕਰ ਦਿੰਦੇ ਆ। ਪਰ ਮਾਂ-ਬਾਪ ਨੇ ਦੱਸਿਆ ਸੀ ਕਿ ਹਮੇਸ਼ਾ ਸਾਦਗੀ ਦਾ ਜੀਵਨ ਜਿਉਣਾ ਹੈ, ਹੱਥੀਂ ਕਿਰਤ ਕਰਨੀ ਆ, ਆਪਣੀ ਕਿਰਤ ਦੇ ਵਿੱਚ ਰੱਜ ਕੇ ਮਿਹਨਤ ਕਰਨੀ ਆ, ਕਿਉਂਕਿ ਮਿਹਨਤੀ ਬੰਦਾ ਕਦੇ ਵੀ ਭੁੱਖਾ ਨਹੀਂ ਮਰਦਾ, ਮਿਹਨਤੀ ਬੰਦਾ ਕਦੇ ਵੀ ਗਰੀਬ ਨਹੀਂ ਰਹਿੰਦਾ। ਮਿਹਨਤੀ ਬੰਦੇ ਦੀ ਮਿਹਨਤ ਇੱਕ ਦਿਨ ਜ਼ਰੂਰ ਰੰਗ ਲਿਆਉਂਦੀ ਆ। ਇਸ ਕਰਕੇ ਹੱਥੀਂ ਕਿਰਤ ਕਰਨੀ ਨਹੀਂ ਛੱਡਣੀ, ਹਮੇਸ਼ਾ ਆਪਣੇ ਹੱਥੀਂ ਕਿਰਤ ਕਰਨੀ ਆ। ਕਦੇ ਵੀ ਆਪਣੇ ਕੰਮਾਂ ਨੂੰ ਕੱਲ੍ਹ ਤੇ ਨਹੀਂ ਟਾਲਣਾ, ਆਪਣੇ ਕੰਮਾਂ ਨੂੰ ਦੂਜਿਆਂ ਦੇ ਲਈ ਨਹੀਂ ਛੱਡਣਾ ਕਿ ਮੇਰਾ ਕੰਮ ਕੋਈ ਕਰ ਦੇਵੇਗਾ। ਆਪਣੇ ਕੰਮਾਂ ਕਾਰਾਂ ਦੀ ਜ਼ਿੰਮੇਵਾਰੀ ਆਪ ਚੁੱਕਣੀ ਆ। ਜੋ ਵੀ ਕੰਮ ਅੱਜ ਦੇ ਨੇ ਉਹ ਅੱਜ ਕਰਨੇ ਨੇ, ਕੱਲ੍ਹ ਦੇ ਕੱਲ੍ਹ ਨੂੰ ਕਰਨੇ ਆ। ਸਮੇਂ ਦੀ ਕਦਰ ਕਰਨੀ ਆ, ਕਿਉਂਕਿ ਜੋ ਮਨੁੱਖ ਸਮੇਂ ਦੀ ਕਦਰ ਕਰਦਾ ਹੈ, ਸਮਾਂ ਉਹਦੀ ਕਦਰ ਕਰਦਾ ਹੈ। ਪਰ ਜਿਸ ਬੰਦੇ ਨੇ ਸਮੇਂ ਦੀ ਬੇਕਦਰੀ ਕੀਤੀ, ਉਹ ਕਦੇ ਵੀ ਸਫਲ ਨਹੀਂ ਹੁੰਦਾ। ਆਪਣੇ ਇੱਕ ਇੱਕ ਪਲ, ਇੱਕ ਇੱਕ ਛਿਣ ਦਾ ਹਿਸਾਬ ਕਿਤਾਬ ਰੱਖਣਾ ਹੈ ਅਤੇ ਕਦੇ ਵੀ ਕਿਸੇ ਦੇ ਨਾਲ ਮਾੜਾ ਨਹੀਂ ਕਰਨਾ, ਕਦੇ ਵੀ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਣੀ, ਕਿਉਂਕਿ ਈਰਖਾ ਵਸ ਪਿਆ ਮਨੁੱਖ ਆਪਣੇ ਲਈ ਨਹੀਂ ਸੋਚ ਪਾਉਂਦਾ। ਉਹਦਾ ਧਿਆਨ ਹਮੇਸ਼ਾ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਰਹਿੰਦਾ ਹੈ ਕਿ ਫਲਾਣਾ ਬੰਦਾ ਕੀ ਕਰ ਰਿਹਾ ਹੈ, ਕਿੱਥੇ ਜਾ ਰਿਹਾ, ਕਿੱਥੋਂ ਆ ਰਿਹਾ। ਇਸ ਕਰਕੇ ਕਦੇ ਵੀ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਣੀ, ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ, ਆਪਣੇ ਆਪ ਵੱਲ ਧਿਆਨ ਦੇਣਾ ਹੈ, ਆਪਣੀਆਂ ਕਮੀਆਂ ਨੂੰ ਸੁਧਾਰਨਾ ਹੈ, ਮਾੜੀ ਸੰਗਤ ਤੋਂ ਦੂਰ ਰਹਿਣਾ ਹੈ। ਕਹਿੰਦੇ ਜਦੋਂ ਵੱਡੇ ਭਰਾ ਨੇ ਕੱਲੀ ਕੱਲੀ ਗੱਲ ਛੋਟੇ ਭਰਾ ਨੂੰ ਸਮਝਾਈ ਕਿ ਦੱਸ ਤੂੰ ਆਪਣੇ ਮਾਤਾ ਪਿਤਾ ਦੀਆਂ ਦਿੱਤੀਆਂ ਇਹਨਾਂ ਸਿੱਖਿਆਵਾਂ ਦੇ ਉੱਤੇ ਚੱਲਿਆ ਏ, ਤਾਂ ਕਹਿੰਦੇ ਉਹ ਬੜਾ ਸ਼ਰਮਿੰਦਾ ਹੋਇਆ, ਮਾਫੀ ਮੰਗਣ ਲੱਗਾ, ਕਹਿਣ ਲੱਗਾ ਕਿ ਭਰਾ, ਹੁਣ ਮੈਨੂੰ ਸਾਰੀ ਗੱਲ ਸਮਝ ਦੇ ਵਿੱਚ ਆ ਗਈ ਆ, ਮੈਂ ਬਹੁਤ ਵੱਡੀ ਗਲਤੀ ਕੀਤੀ ਆ। ਮੈਨੂੰ ਤਾਂ ਮੇਰੇ ਦੋਸਤਾਂ ਮਿੱਤਰਾਂ ਨੇ, ਮੇਰੇ ਰਿਸ਼ਤੇਦਾਰਾਂ ਨੇ ਆਪਣੇ ਮਗਰ ਲਾ ਲਿਆ ਸੀ, ਮੈਂ ਉਹਨਾਂ ਕਰਕੇ ਹੀ ਇੰਨਾ ਦੁਖੀ ਹੋਇਆ ਹਾਂ, ਇੰਨਾ ਗਰੀਬ ਹੋਇਆ ਹਾਂ। ਭਰਾ ਨੇ ਫਿਰ ਕਿਹਾ ਕਿ ਨਾ, ਤੂੰ ਅਜੇ ਵੀ ਗਲਤ ਆ, ਆਪਣੀਆਂ ਗਲਤੀਆਂ ਦੇ ਲਈ ਦੂਜਿਆਂ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਣਾ।
ਇਹ ਵੀ ਸਾਡੇ ਮਾਂ-ਬਾਪ ਦੀ ਹੀ ਸਿੱਖਿਆ ਹੈ। ਮਾਂ-ਬਾਪ ਹਮੇਸ਼ਾ ਸਮਝਾਉਂਦੇ ਸੀ ਕਿ ਦੁੱਖ, ਰੋਗ, ਕਲੇਸ਼, ਗਰੀਬੀ ਇਹ ਸਾਨੂੰ ਸਾਡੇ ਮਾੜੇ ਕਰਮਾਂ ਕਰਕੇ ਮਿਲਦੇ ਆ। ਜਿਹੜਾ ਬੰਦਾ ਆਪਣੇ ਕੰਮਾਂ ਪ੍ਰਤੀ ਗੈਰ ਜ਼ਿੰਮੇਵਾਰ ਜਾਂ ਲਾਪਰਵਾਹ ਹੈ, ਉਹ ਕਦੇ ਵੀ ਸਫਲ ਨਹੀਂ ਹੋ ਸਕਦਾ। ਸਫਲ ਹੋਣ ਦੇ ਲਈ ਪਹਿਲਾਂ ਜ਼ਿੰਮੇਵਾਰ ਬਣਨਾ ਪੈਂਦਾ ਹੈ, ਆਪਣੇ ਕੰਮਾਂ ਵੱਲ ਧਿਆਨ ਕਰਨਾ ਪੈਂਦਾ ਹੈ। ਤੂੰ ਕਹਿ ਰਿਹਾ ਹੈ ਕਿ ਮੈਂ ਦੋਸਤਾਂ ਮਿੱਤਰਾਂ ਕਰਕੇ ਘਾਟੇ ਵਿੱਚ ਗਿਆ, ਇੱਥੇ ਤੂੰ ਗਲਤ ਆ, ਕਿਉਂਕਿ ਲੋਕਾਂ ਦਾ ਕੰਮ ਆ ਸਲਾਹ ਦੇਣੀ, ਪਰ ਉਹ ਸਲਾਹ ਨੂੰ ਮੰਨਣਾ ਹੈ ਕਿ ਨਹੀਂ ਮੰਨਣਾ ਇਹ ਬੰਦੇ ਦੇ ਖੁਦ ਤੇ ਡਿਪੈਂਡ ਆ। ਪਰਮਾਤਮਾ ਨੇ ਸਭ ਨੂੰ ਇਹ ਸੋਹਣਾ ਦਿਮਾਗ ਦਿੱਤਾ ਏ, ਇਹ ਸੋਚਣ ਵਾਸਤੇ ਦਿੱਤਾ ਏ ਕਿ ਅਸੀਂ ਆਪਣੇ ਫੈਸਲੇ ਖੁਦ ਕਰ ਸਕਦੇ ਹਾਂ। ਸਲਾਹਾਂ ਸਭ ਨੂੰ ਮਿਲਦੀਆਂ ਨੇ, ਪਰ ਆਪਾਂ ਕਰਨੀ ਆਪਣੀ ਮਰਜ਼ੀ, ਕਿਉਂਕਿ ਸਾਨੂੰ ਪਤਾ ਏ ਕਿ ਸਾਡੇ ਲਈ ਕੀ ਠੀਕ ਆ, ਕੀ ਗਲਤ ਆ। ਤਾਂ ਇਸ ਕਰਕੇ ਕਦੇ ਵੀ ਆਪਣੇ ਨਾਲ ਹੋਏ ਮਾੜੇ ਦੇ ਲਈ ਦੂਜਿਆਂ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਣਾ। ਜਿਸ ਦਿਨ ਤੋਂ ਆਪਾਂ ਆਪਣੇ ਨਾਲ ਹੋਏ ਚੰਗੇ ਮਾੜੇ ਦੀ ਜ਼ਿੰਮੇਵਾਰੀ ਖੁਦ ਚੁੱਕ ਲਵਾਂਗੇ ਨਾ, ਕਿ ਮੇਰੇ ਨਾਲ ਜੋ ਵੀ ਹੋ ਰਿਹਾ ਹੈ ਮੇਰੇ ਕਰਕੇ ਹੀ ਹੋ ਰਿਹਾ ਹੈ, ਉਸੇ ਦਿਨ ਤੋਂ ਸਾਡੇ ਨਾਲ ਸਭ ਕੁਝ ਵਧੀਆ ਹੋਣਾ ਸ਼ੁਰੂ ਹੋ ਜਾਵੇਗਾ। ਅੱਜ ਤੋਂ ਇਹ ਗੱਲ ਪੱਲੇ ਬੰਨ੍ਹ ਲਾ। ਕਹਿੰਦੇ ਛੋਟੇ ਭਰਾ ਨੇ ਆਪਣੇ ਭਰਾ ਤੋਂ ਮਾਫੀ ਮੰਗੀ ਅਤੇ ਕਿਹਾ ਕਿ ਹੁਣ ਮੈਂ ਆਪਣੀ ਸੋਚ, ਆਪਣੀ ਸਮਝਦਾਰੀ ਦੇ ਨਾਲ ਚੱਲਾਂਗੇ, ਆਪਣੇ ਮਾਤਾ ਪਿਤਾ ਦੀਆਂ ਦਿੱਤੀਆਂ ਸਿੱਖਿਆਵਾਂ ਦੇ ਅਨੁਸਾਰ ਚੱਲਾਂਗਾ। ਕਹਿੰਦੇ ਉਹਨੇ ਫਿਰ ਤੋਂ ਆਪਣੇ ਹੱਥੀਂ ਕਿਰਤ ਕਰਨੀ ਸ਼ੁਰੂ ਕੀਤੀ ਅਤੇ ਅੱਜ ਹੋਰ ਕੱਲ੍ਹ ਹੋਰ, ਦਿਨੋਂ ਦਿਨ ਉਹਦੇ ਦਿਨ ਫਿਰ ਤੋਂ ਬਦਲਣੇ ਸ਼ੁਰੂ ਹੋ ਗਏ। ਸੋ ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀਕਾਰ ਨੇ ਸਾਨੂੰ ਇਸ ਕਹਾਣੀ ਦੇ ਰਾਹੀਂ ਬਹੁਤ ਵੱਡੀ ਮੱਤ ਦਿੱਤੀ ਆ, ਬੜੀ ਹੀ ਗਿਆਨ ਦੀ ਗੱਲ ਸਮਝਾਈ ਆ ਕਿ ਮਿਹਨਤੀ ਬੰਦਾ ਕਿਤੇ ਵੀ ਚਲਿਆ ਜਾਵੇ ਉਹ ਕਦੇ ਵੀ ਭੁੱਖਾ ਨਹੀਂ ਮਰਦਾ, ਪਰ ਜੋ ਬੰਦਾ ਗੈਰ ਜ਼ਿੰਮੇਵਾਰ ਆ, ਲਾਪਰਵਾਹ ਏ, ਉਹਦੇ ਕੋਲ ਜਿੰਨਾ ਮਰਜ਼ੀ ਆ ਜਾਵੇ, ਉਹਦੇ ਅਗਾੜੀ ਸੋਨੇ ਦੇ ਪਹਾੜ ਵੀ ਖੜੇ ਹੋ ਜਾਣਗੇ ਨਾ, ਉਹ ਬੰਦਾ ਉਹਨਾਂ ਨੂੰ ਵੀ ਗਵਾ ਲਵੇਗਾ। ਤਾਂ ਹਮੇਸ਼ਾ ਜ਼ਿੰਮੇਵਾਰ ਬਣਨਾ ਹੈ, ਆਪਣੀ ਜ਼ਿੰਮੇਵਾਰੀ ਖੁਦ ਚੁੱਕਣੀ ਆ, ਆਪਣੇ ਨਾਲ ਖੁਦ ਖੜਨਾ ਹੈ ਅਤੇ ਹੱਥੀਂ ਕਿਰਤ ਕਰਨੀ ਕਦੇ ਨਹੀਂ ਛੱਡਣੀ। ਸਮਾਂ ਚੰਗਾ ਹੈ ਚਾਹੇ ਮਾੜਾ ਹੈ, ਪਰ ਹੱਥੀਂ ਕਿਰਤ ਕਰਨੀ ਕਦੇ ਨਹੀਂ ਛੱਡਣੀ। ਆਪਣੇ ਅੱਜ ਦੇ ਕੰਮ ਕੱਲ੍ਹ ਤੇ ਨਹੀਂ ਟਾਲਣੇ, ਆਪਣੇ ਆਪ ਨੂੰ ਦੂਜਿਆਂ ਦਾ ਮੁਹਤਾਜ ਨਹੀਂ ਕਰਨਾ, ਕਿਉਂਕਿ ਜਿਵੇਂ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਨਾ ਕਿ ਰੱਬ ਨੇ ਸੁੱਖ ਦਿੱਤਾ ਹੈ ਤਾਂ ਕੋਈ ਗੱਲ ਨਹੀਂ, ਹੁਣ ਸਾਨੂੰ ਕੰਮ ਕਰਨ ਦੀ ਲੋੜ ਨਹੀਂ। ਇਹ ਬਹੁਤ ਮਾੜੀ ਆਦਤ ਆ। ਜਦੋਂ ਅਸੀਂ ਆਪਣੇ ਕੰਮਾਂ ਕਾਰਾਂ ਦੇ ਲਈ ਦੂਜਿਆਂ 'ਤੇ ਡਿਪੈਂਡ ਹੁੰਦੇ ਹਾਂ, ਆਪਣੇ ਨਿੱਕੇ ਮੋਟੇ ਕੰਮ ਦੂਜਿਆਂ ਤੋਂ ਕਰਵਾਉਣੇ ਸ਼ੁਰੂ ਕਰਦੇ ਹਾਂ, ਸਮਝ ਲਓ ਆਪਾਂ ਮੁਹਤਾਜ ਹੋ ਗਏ। ਅਤੇ ਜਦੋਂ ਆਪਾਂ ਬੇਵਜ੍ਹਾ ਹੀ ਵਿਹਲੇ ਰਹਿਣ ਦੀ ਆਦਤ ਪਾ ਲੈਂਦੇ ਹਾਂ ਤਾਂ ਦਿਨੋਂ ਦਿਨ ਬਿਮਾਰ ਹੁੰਦੇ ਹਾਂ। ਜਿੰਨੀ ਦੇਰ ਤੱਕ ਸਰੀਰ ਸਹੀ ਸਲਾਮਤ ਆ, ਹੱਡ ਪੈਰ ਸਹੀ ਸਲਾਮਤ ਚੱਲਦੇ ਆ, ਉਨੀ ਦੇਰ ਤੱਕ ਬੰਦੇ ਨੂੰ ਆਪਣੇ ਹੱਥੀਂ ਕਿਰਤ ਕਰਨੀ ਚਾਹੀਦੀ ਆ। ਕੰਮਕਾਰ ਕਰਦਾ ਬੰਦਾ ਤੰਦਰੁਸਤ ਰਹਿੰਦਾ ਹੈ, ਦਿਮਾਗ ਵੀ ਸਹੀ ਤਰੀਕੇ ਦੇ ਨਾਲ ਚੱਲਦਾ ਹੈ। ਅਤੇ ਰਹੀ ਗੱਲ ਕਲੇਸ਼ ਦੀ, ਕਲੇਸ਼ ਵੀ ਸਾਡੀ ਖੁਦ ਦੀ ਹੀ ਜ਼ਿੰਮੇਵਾਰੀ ਹੈ। ਜੇ ਆਪਾਂ ਆਪਣੇ ਘਰ ਪਰਿਵਾਰ ਦੇ ਵਿੱਚ ਥੋੜ੍ਹਾ ਜਿਹਾ ਸਹਿਣਸ਼ੀਲਤਾ ਦੇ ਨਾਲ ਰਹਿੰਦੇ ਹਾਂ, ਕੋਈ ਵੀ ਗੱਲ ਕਰਦਾ ਹੈ ਉਹਨੂੰ ਸਹਿਣਸ਼ੀਲਤਾ ਦੇ ਨਾਲ ਸੁਣ ਲਿਆ, ਨਿਮਰਤਾ ਦੇ ਨਾਲ ਜਵਾਬ ਦੇ ਦਿੱਤਾ, ਘਰ ਦੇ ਵਿੱਚ ਸਹਿਣਸ਼ੀਲਤਾ ਅਤੇ ਨਿਮਰਤਾ ਦਾ ਗੁਣ ਹੋਵੇ ਤਾਂ ਕਦੇ ਵੀ ਕਲੇਸ਼ ਨਹੀਂ ਪੈਂਦਾ। ਸਿਆਣੇ ਕਹਿੰਦੇ ਆਪਣੇ ਘਰ ਦੇ ਵਿੱਚ ਕਦੇ ਵੀ ਜਿੱਦਬਾਜ਼ੀ ਨਹੀਂ ਹੋਣੀ ਚਾਹੀਦੀ। ਜਿੰਨਾ ਘਰਾਂ ਦੇ ਵਿੱਚ ਜਿੱਦਬਾਜ਼ੀਆਂ ਚੱਲਦੀਆਂ ਨੇ, ਘਰ ਵਿੱਚ ਈਰਖਾ ਚੱਲਦੀ, ਉਹ ਘਰ ਕਦੇ ਸੁਖੀ ਨਹੀਂ ਵਸਦੇ। ਆਪਣੇ ਘਰ ਪਰਿਵਾਰ ਦੇ ਜੀਆਂ ਦੀ ਗੱਲ ਨੂੰ ਕਈ ਵਾਰ ਸਹਿਣਾ ਵੀ ਪੈਂਦਾ ਹੈ ਅਤੇ ਕਈ ਵਾਰ ਸਖਤੀ ਦੇ ਨਾਲ ਕੁਝ ਕਹਿਣਾ ਵੀ ਪੈਂਦਾ ਹੈ। ਇਹ ਦੋਵੇਂ ਗੱਲਾਂ ਸਾਨੂੰ ਕਹਿਣੀਆਂ ਵੀ ਆਉਣੀਆਂ ਚਾਹੀਦੀਆਂ ਨੇ, ਜਰਨੀਆਂ ਵੀ ਆਉਣੀਆਂ ਚਾਹੀਦੀਆਂ ਨੇ, ਤਾਂ ਘਰ ਪਰਿਵਾਰ ਚੱਲਦੇ ਨੇ। ਸੋ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਇਹ ਕਹਾਣੀ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਇਸ ਕਰਕੇ ਆਪਾਂ ਇਸ ਕਾਲਪਨਿਕ ਕਹਾਣੀ ਦੇ ਪਾਤਰਾਂ ਵੱਲ ਨਹੀਂ ਜਾਣਾ, ਆਪਾਂ ਇਸ ਕਹਾਣੀ ਦੀ ਸਿੱਖਿਆ ਨੂੰ ਆਪਣੇ ਆਪ ਦੇ ਉੱਤੇ ਲਾਗੂ ਕਰਨਾ ਹੈ। ਹੱਥੀਂ ਕਿਰਤ ਕਰਨੀ ਆ, ਰੱਜ ਕੇ ਮਿਹਨਤ ਕਰਨੀ ਆ, ਆਪਣੇ ਕੰਮ ਖੁਦ ਕਰਨੇ ਆ, ਸਮੇਂ ਦੀ ਕਦਰ ਕਰਨੀ ਆ। ਮਿਹਨਤੀ ਬੰਦਾ ਕਿਤੇ ਵੀ ਜਾਵੇ ਨਾ, ਉੱਥੇ ਆਪਣੀ ਥਾਂ ਬਣਾ ਲੈਂਦਾ ਹੈ। ਮਿਹਨਤੀ ਬੰਦਾ ਕਦੇ ਵੀ ਭੁੱਖਾ ਨਹੀਂ ਮਰਦਾ, ਕਿਉਂਕਿ ਮਿਹਨਤੀ ਬੰਦਾ ਮਿਹਨਤ ਕਰਦਾ ਹੈ। ਉਹ ਕੰਮ ਕਰਨ ਦੇ ਵਿੱਚ ਸ਼ਰਮ ਮਹਿਸੂਸ ਨਹੀਂ ਕਰਦਾ ਤੇ ਕੰਮ ਕਰਨ ਦੇ ਵਿੱਚ ਕਦੇ ਵੀ ਸ਼ਰਮ ਮਹਿਸੂਸ ਕਰਨੀ ਵੀ ਨਹੀਂ ਚਾਹੀਦੀ। ਸਿਆਣੇ ਕਹਿੰਦੇ, ਕੰਮ ਕਰਨ ਦੇ ਵਿੱਚ, ਮਿਹਨਤ ਕਰਨ 'ਚ ਕਦੇ ਸ਼ਰਮ ਨਾ ਕਰੋ। ਸ਼ਰਮ ਕਰਨੀ ਚਾਹੀਦੀ ਹੈ ਸਾਨੂੰ ਉਧਾਰ ਮੰਗਣ 'ਚ, ਕਿਸੇ ਦਾ ਹੱਕ ਮਾਰਨ 'ਚ, ਕਿਸੇ ਨਾਲ ਝੂਠ ਬੋਲਣ 'ਚ, ਇਹਨਾਂ ਚੀਜ਼ਾਂ ਦੇ ਵਿੱਚ, ਮਾੜੀਆਂ ਗੱਲਾਂ ਦੇ ਵਿੱਚ ਸ਼ਰਮ ਆਉਣੀ ਚਾਹੀਦੀ ਆ। ਮਿਹਨਤ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ। ਹੱਥੀਂ ਕਿਰਤ ਕਰੋ। ਬਾਬੇ ਨਾਨਕ ਦੀ ਵੀ ਸਿੱਖਿਆ ਹੈ, ਦੱਬ ਕੇ ਵਾਹ ਤੇ ਰੱਜ ਕੇ ਖਾ।